ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਸਾਡੇ ਚੈਨਲ The Urban punjabi ਤੇ ਸਾਰਿਆਂ ਦਾ। ਅਸੀਂ ਲੈ ਕੇ ਆਏ ਜੀ ਅੱਜ ਨਵਾਂ ਫੈਬਰਿਕ, ਬਹੁਤ ਹੀ ਸੋਹਣੇ ਕਲਰ ਤੇ ਬਹੁਤ ਹੀ ਸੋਹਣਾ ਕੱਪੜਾ ਜੀ ਸਾਰਾ। ਜੋ ਵੀ ਕਿਸੇ ਨੇ DM ਕਰਨਾ ਹੋਵੇ, ਉਹ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ DM ਕਰ ਸਕਦਾ ਹੈ। ਲਓ ਜੀ, ਦਿਖਾਉਣੇ ਅੱਜ ਆਪਾਂ ਜਿਹੜਾ ਫੈਬਰਿਕ ਦਿਖਾਉਣਾ ਜੀ, ਆਹ ਟੀਸੂ ਤੇ ਲੈ ਕੇ ਆਪਾਂ ਸਿਮਰ ਤੇ। ਇਹ 'ਚ ਵੀ ਕਈ ਕਲਰ ਨੇ ਜੀ, ਦੋ ਕਲਰ ਆ ਦਿਖਾ ਰਹੇ ਆ ਆਪਾਂ ਤੁਹਾਨੂੰ। ਇਸ ਤੋਂ ਬਾਅਦ ਆ ਟੈਬੀ ਜਾਰਜੱਟ ਤੇ ਹੈਗਾ, ਇਹਦੇ ਵਿੱਚ ਆ ਲਵੈਂਡਰ ਕਲਰ ਹੈ ਜੀ, ਤਿੰਨ ਕਲਰ ਨੇ ਇਹਦੇ ਵਿੱਚ ਵੀ। ਆਹ ਟੀਸੂ ਦੇ ਵਿੱਚ ਨੇਗੇ, ਮੌਸ ਕਲਰ ਹੈ, ਸਕਿਨ ਟਾਈਪ ਤੇ ਹੈਗਾ ਜੀ, ਤੇ ਆਹ ਵੀ ਮੌਸ ਟਾਈਪ ਤੇ ਹੈਗਾ। ਇਹ 'ਚ ਵੀ ਕਈ ਕਲਰ ਨੇਗੇ ਟੀਸੂ ਦੇ ਵਿੱਚ। ਆਹ ਇਸ ਤੋਂ ਬਾਅਦ ਹੈਗਾ ਜੀ ਆਹ tie and dye pure organza ਜੀ, ਇਹ 'ਚ ਵੀ ਕਈ ਕਲਰ ਨੇਗੇ। ਆਹ ਮੌਸ ਕਲਰ ਆ ਗਿਆ, ਆਹ ਮਹਿਰੂਨ ਕਲਰ ਹੈ ਜੀ, ਆਹ ਯੈਲੋ ਕਲਰ ਹੈ, ਇਹਦੇ ਵਿੱਚ ਆਹ ਸੀ ਗ੍ਰੀਨ ਹੈ ਜੀ। ਚਾਰ ਪੰਜ ਕਲਰ ਇਹਦੇ ਵਿੱਚ ਨੇ ਆਪਣੇ ਕੋਲੇ ਔਰਗੰਜਾ ਦੇ ਵਿੱਚ। ਨਾਲ ਇਸ ਤੋਂ ਬਾਅਦ ਲੈ ਕੇ ਆਏ ਜੀ ਆਹ ਵੀ ਗਲਾਸ ਦੇ ਵਿੱਚ, ਸਿਮਰ ਗਲਾਸ ਦੇ ਵਿੱਚ। ਇਹ ਟਾਈ ਐਂਡ ਡਾਈ ਨੇ, ਇਹ 'ਚ ਵੀ ਕਈ ਕਲਰ ਨੇ ਜੀ। ਯੈਲੋ 'ਚ ਆ ਗਿਆ, ਮਜੰਟਾ 'ਚ ਆ ਗਿਆ ਜੀ, ਆਹ ਸਰਦਈ ਔਰ ਗ੍ਰੀਨ ਸ਼ੇਡ ਤੇ ਆ ਗਿਆ। ਇਹ 'ਚ ਵੀ ਚਾਰ ਪੰਜ ਕਲਰ ਨੇ ਆਪਣੇ ਕੋਲੇ। ਜੋ ਵੀ ਕਿਸੇ ਨੇ ਜਿਹੜਾ ਵੀ ਕਲਰ ਪਸੰਦ ਹੁੰਦਾ ਜੀ, ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਸਕਦਾ ਹੈ। ਆਹ ਲੈ ਕੇ ਆਏ ਜੀ ਅਸੀਂ, ਇਹ ਵੀ ਸਿਮਰ ਦੇ ਵਿੱਚ ਬਹੁਤ ਹੀ ਸੋਹਣਾ ਸੂਟ ਹੈ ਜੀ, ਇਹ ਵੀ ਬਹੁਤ ਵਧੀਆ ਫੈਬਰਿਕ ਹੈਗਾ। ਇਹਦੇ ਵਿੱਚ ਵੀ ਤਿੰਨ ਚਾਰ ਕਲਰ ਨੇ ਸਾਡੇ ਕੋਲ। ਇਸ ਤੋਂ ਬਾਅਦ ਲੈ ਕੇ ਆਏ ਜੀ ਆਪਾਂ ਬਰਬਰੀ ਦੇ ਸੂਟ। ਇਹ ਵੀ ਬਰਬਰੀ ਦਾ, ਪਿਓਰ ਬਰਬਰੀ ਚ ਹੈ ਜੀ। ਕੱਪੜਾ ਆਪਾਂ ਨੇੜੇ ਤੋਂ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਸੋਹਣਾ ਫੈਬਰਿਕ ਹੋਊਗਾ, ਕਿਸੇ ਵੀ ਕੱਪੜੇ ਦੀ ਕੋਈ ਵੀ ਸ਼ਿਕਾਇਤ ਨਹੀਂ ਹੋਊਗੀ ਜੀ। ਵਧੀਆ ਫੁੱਲ ਗਾਰੰਟੀ ਨਾਲ ਕੱਪੜਾ ਦੇਵਾਂਗੇ ਜੀ ਆਪਾਂ। ਇਸ ਤੋਂ ਬਾਅਦ ਆ ਗਿਆ ਜੀ ਆਪਣਾ ਗਲਾਸ ਟੀਸੂ ਦੇ ਵਿੱਚ। ਇਹ ਵੀ ਫੈਬਰਿਕ ਬਹੁਤ ਜ਼ਿਆਦਾ ਸੋਹਣਾ ਜੀ, ਬਹੁਤ ਪਸੰਦ ਦੇ ਵਿੱਚ ਚੱਲ ਰਿਹਾ ਅੱਜ ਕੱਲ੍ਹ ਇਹ। ਆਪਾਂ ਚੈੱਕ ਕਰ ਸਕਦੇ ਹਾਂ ਫੈਬਰਿਕ। ਇਹ 'ਚ ਵੀ ਕਈ ਕਲਰ ਨੇ ਸਾਡੇ ਕੋਲੇ, ਬਹੁਤ ਸੋਹਣਾ ਕੱਪੜਾ ਇਹ ਵੀ। ਇਸ ਤੋਂ ਬਾਅਦ ਆ ਗਈ ਜਾਰਜੱਟ ਟੈਬੀ ਦੇ ਵਿੱਚ। ਇਹ ਵੀ ਕੱਪੜਾ ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਜੀ ਟੈਬੀ ਦਾ, ਬਹੁਤ ਸੋਹਣਾ ਫੈਬਰਿਕ ਹੈਗਾ। ਹਾਂਜੀ, ਇਹ ਕੱਪੜਾ ਆਪਾਂ ਜੇ ਕਿਸੇ ਨੇ ਬਿਨਾਂ ਵਰਕ ਤੋਂ ਲੈਣਾ, ਬਿਨਾਂ ਵਰਕ ਤੋਂ ਵੀ ਲੈ ਸਕਦਾ ਜੀ। ਜਿਹਨੇ ਵਰਕ ਕਰਾ ਕੇ ਲੈਣਾ, ਅਸੀਂ ਵਰਕ ਕਰਦੇ ਹਾਂ ਬਾਅਦ 'ਚ, ਵਰਕ ਨਾਲ ਵੀ ਲੈ ਸਕਦਾ ਜੀ। ਆਹ ਵੀ ਬਰਬਰੀ ਦੇ ਵਿੱਚ ਆ ਗਿਆ ਕੱਪੜਾ ਜੀ, ਪਿਓਰ ਬਰਬਰੀ ਦੇ ਵਿੱਚ, ਬਹੁਤ ਸੋਹਣਾ ਫੈਬਰਿਕ ਹੈ ਵੀ। ਆਹ ਆ ਗਈ ਨੇਚਰਲ ਕਰੇਬ ਦਾ। ਇਹਦੇ ਵਿੱਚ ਵੀ ਆਪਣੇ ਕੋਲੇ ਕਈ ਕਲਰ ਨੇ, ਜੋ ਵੀ ਕਿਸੇ ਨੇ ਨੇਚਰਲ ਕਰੇਬ ਦਾ ਲੈਣਾ ਹੋਵੇ ਕੱਪੜਾ, 80 ਗ੍ਰਾਮ ਵਾਲੀ ਕਰੇਬ ਹੈ ਜੀ, ਬਹੁਤ ਹੀ ਸੋਹਣਾ ਕੱਪੜਾ ਗਾ। ਆ ਵੀ ਟੈਬੀ ਦੇ ਵਿੱਚ ਨੇ ਜੀ, ਇਹ ਲਾਈਨਿੰਗ ਟੈਬੀ ਆ, ਚੈੱਕ ਟਾਈਪ ਹੈ ਟੈਬੀ ਹੈਗੀ, ਜਾਰਜੱਟ ਲਾਈਨਿੰਗ ਟੈਬੀ ਦੇ ਵਿੱਚ ਨੇ ਇਹ। ਇਹ ਮਸਲੀਨ ਦਾ ਆ ਗਿਆ ਜੀ ਫੈਬਰਿਕ, ਇਹ ਲਾਈਨਿੰਗ ਦੇ ਵਿੱਚ ਹੈ ਮਸਲੀਨ ਵੀ, ਵਧੀਆ ਵਾਲੀ ਮਸਲੀਨ, ਆਮ ਮਸਲੀਨ ਹੈ ਨਹੀਂ ਗੀ ਜਿਹੜਾ 200-400 ਦੇ ਵਿੱਚ ਆ ਰਿਹਾ ਹੈਗਾ, ਉਹ ਕੱਪੜਾ ਨਹੀਂ ਹੈ, ਬਹੁਤ ਵਧੀਆ ਕੱਪੜਾ ਇਹ। ਇਸ ਤੋਂ ਬਾਅਦ ਆ ਗਿਆ ਜੀ ਪਸ਼ਮੀਨਾ। ਪਸ਼ਮੀਨਾ ਆਪਾਂ ਤਿੰਨ ਚਾਰ ਤਰ੍ਹਾਂ ਦਾ ਲੈ ਕੇ ਆਏ ਆ। ਆਹ ਤਾਂ ਲਾਈਨਿੰਗ ਦੇ ਵਿੱਚ ਹੈ ਜੀ, ਇਹਦੇ ਵਿੱਚ ਵੀ ਲਾਈਨਿੰਗ ਦੇ ਵਿੱਚ ਵੀ ਆਪਣੇ ਕੋਲ ਬਹੁਤ ਕਲਰ ਨੇਗੇ। ਆਹ ਜੂਟ ਦੇ ਵਿੱਚ ਹੈ ਜੀ ਪਸ਼ਮੀਨਾ, ਇਹ ਵੀ ਜੂਟ ਪਸ਼ਮੀਨਾ ਗਾ, ਇਹ ਵੀ ਬਹੁਤ ਵਧੀਆ ਸਰਦੀਆਂ ਦੇ ਵਿੱਚ ਪਾਉਣ ਵਾਲਾ ਕੱਪੜਾ ਗਾ।
ਆਹ ਹੈਗਾ ਜਿਹੜਾ ਆਪਣਾ ਨਾਰਮਲ ਚੱਲਦਾ ਜੀ, ਪਲੇਨ ਪਸ਼ਮੀਨਾ। ਸਾਰੇ ਕੱਪੜੇ SK ਦੇ ਜਾਂ AK tax ਦੇ ਹੋਣਗੇ ਜੀ, ਕੋਈ ਵੀ ਬਿਨਾਂ ਕੰਪਨੀ ਤੋਂ ਜਾਂ ਆਮ ਦੇਸੀ ਜੀ ਨਹੀਂ ਹੋਊਗਾ। ਸਾਰਾ ਵਧੀਆ ਫੈਬਰਿਕ ਹੈ ਜੀ। ਇਹ ਪਸ਼ਮੀਨੇ ਦੇ ਵਿੱਚ ਆ, ਇੱਕ ਚੈੱਕ ਦੇ ਵਿੱਚ ਆ ਗਿਆ ਜੀ। ਆਹ ਚੈੱਕ ਵਿੱਚ ਪਸ਼ਮੀਨਾ ਗਾ, ਇਹ ਵੀ ਫੈਬਰਿਕ ਬਹੁਤ ਵਧੀਆ ਨਵਾਂ ਆਇਆ ਜੀ, ਬਹੁਤ ਸੋਹਣਾ ਕੱਪੜਾ ਗਾ। ਹਾਂ, ਇੱਕ ਕਲਰ ਸਾਰਿਆਂ ਦੇ ਵਿੱਚ ਕਾਫੀ ਨੇ ਜੀ, ਜੋ ਵੀ ਕਿਸੇ ਨੇ ਜਿਹੜਾ ਵੀ ਕਲਰ ਲੈਣਾ ਉਹ ਤਾਂ ਲੈ ਸਕਦਾ ਬਈ। ਆਹ ਗ੍ਰੇ ਕਲਰ ਚ ਹੈ, ਲਾਈਨਿੰਗ ਚ ਪਸ਼ਮੀਨਾ ਜੀ। ਆਹ ਸਿਲਕ ਪਸ਼ਮੀਨਾ ਜੀ, ਇਹ ਪਿਛਲੇ ਸਾਲ ਤੋਂ ਆਪਣੇ ਕੋਲ ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਜੀ। ਇਹ ਵੀ ਸਿਲਕ ਪਸ਼ਮੀਨਾ ਡਬਲ ਸ਼ੇਡ, ਇਹਦੇ ਵਿੱਚ ਵੀ ਤਿੰਨ ਚਾਰ ਕਲਰ ਨੇ ਆਪਣੇ ਕੋਲੇ, ਜੋ ਵੀ ਕਿਸੇ ਨੇ ਲੈਣਾ ਹੋਵੇ। ਇੱਕ ਇਹਦੇ ਵਿੱਚ ਮਹਿਰੂਮ ਦੇ ਵਿੱਚ ਹੈਗਾ, ਇੱਕ ਇਹ ਔਰੇਂਜ ਦੇ ਵਿੱਚ ਆ ਗਿਆ ਜੀ।
900 ਗ੍ਰਾਮ ਵਾਲੀ, 900 ਗ੍ਰਾਮ।
ਆਹ 900 ਗ੍ਰਾਮ ਵਾਲੀ ਆਪਣੇ ਕੋਲੇ ਹੈਗੀ ਹੈਗੀ
ਪਿਓਰ
ਵੈਲਵਟ। ਇਹ ਵੀ ਇਹਦੇ ਵਿੱਚ ਵੀ ਆਪਣੇ ਕੋਲੇ ਬਹੁਤ ਕਲਰ ਨੇਗੇ ਵੈਲਵਟ ਦੇ ਵਿੱਚ, ਬਹੁਤ ਹੀ ਵਧੀਆ ਕਲਰ ਹੈ।
ਬਹੁਤ
ਹਰ ਇੱਕ ਕੱਪੜੇ ਦੇ ਉੱਤੇ ਮੋਹਰ ਲੱਗੀ ਹੋਈ ਜੀ, ਆਮ ਨਾਰਮਲ ਕੋਈ ਵੀ ਕੱਪੜਾ ਨਹੀਂ ਹੈਗਾ। ਇਹਦੇ ਵਿੱਚ ਕਲਰ ਨੇ ਆਪਣੇ ਕੋਲੇ, ਆਹ ਔਰੇਂਜ ਟਾਈਪ ਤੇ ਆ ਗਿਆ, ਮਹਿਰੂਮ ਆ ਜੀ, ਆਹ ਗ੍ਰੀਨ ਚ ਆ ਗਿਆ, ਇਹ ਆਹ ਕਾਫੀ ਚ ਆ ਗਿਆ ਜੀ। ਇਹ ਤਾਂ ਸਾਰਾ ਹੈਗਾ ਜੀ ਫੈਬਰਿਕ ਪਲੇਨ, ਜੇ ਕਿਸੇ ਨੇ ਵਰਕ ਵਾਸਤੇ ਲੈਣਾ ਜਾਂ ਵਰਕ ਕਰਵਾ ਕੇ ਲੈਣਾ ਜੀ, ਅਸੀਂ ਵਰਕ ਕਰਵਾ ਕਰਕੇ ਵੀ ਦੇਵਾਂਗੇ, ਜਾਂ ਜੇ ਪਲੇਨ ਕਿਸੇ ਨੇ ਫੈਬਰਿਕ ਲੈਣਾ ਪਲੇਨ ਲੈ ਸਕਦਾ। ਇਹ ਸਾਰੇ ਕੱਪੜੇ ਦੇ ਵਿੱਚ ਸਭ ਆਪਣੇ ਕੋਲੇ ਕਾਫੀ ਸਾਰੇ ਕਲਰ ਨੇ। ਨਾਲ ਆਪਾਂ ਆ ਵੀ ਇਹਦੇ ਵਿੱਚ ਲੈ ਕੇ ਆਏਗਾ ਮਸਲੀਨ ਦੇ ਵਿੱਚ ਜੀ, ਪ੍ਰਿੰਟਡ ਸੂਟ ਵੀ ਨੇ ਆਪਣੇ ਕੋਲੇ, ਜੇ ਕਿਸੇ ਨੇ ਪ੍ਰਿੰਟ ਦੇ ਵਿੱਚ ਲੈਣਾ ਹੈ। ਨਾਲ ਉੱਪਰ ਵਰਕ ਹੈ, ਇਹਦੇ ਵਿੱਚ ਆਰੀ ਵਰਕ ਕੀਤਾ ਹੋਇਆ ਹੈਗਾ ਇਹਦੇ ਵਿੱਚ, ਨਾਲ ਇਹਦੇ ਮਸਲੀਨ ਦਾ ਦੁਪੱਟਾ ਜੀ, ਬਹੁਤ ਸੋਹਣਾ ਕੱਪੜਾ ਇਹ ਵੀ। ਬਲੌਕ ਪ੍ਰਿੰਟ ਦੇ ਵਿੱਚ ਹੈ ਜੀ, ਬਹੁਤ ਸੋਹਣਾ ਫੈਬਰਿਕ ਹੈਗਾ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ ਇਹਦੀ, ਨਾਲ ਆਰੀ ਦਾ ਵਰਕ ਕੀਤਾ ਹੋਇਆ ਹੈਗਾ। ਜੋ ਵੀ ਕਿਸੇ ਨੇ ਇਸ ਤਰ੍ਹਾਂ ਦੇ ਵੀ ਪ੍ਰਿੰਟ ਦੇ ਵਿੱਚ ਜਾਂ ਆਰੀ ਵਰਕ ਦੇ ਵਿੱਚ ਆਪਣੇ ਤੋਂ ਫੈਬਰਿਕ ਲੈਣਾ ਹੋਵੇ ਉਹ ਲੈ ਸਕਦਾ। ਨਾਲ ਇਹਦੇ ਮਸਲੀਨ ਦਾ ਸੂਟ ਦੀ ਤਰ੍ਹਾਂ ਹੀ ਵਰਕ ਕੀਤਾ ਹੋਇਆ, ਬਲੌਕ ਪ੍ਰਿੰਟ ਦੇ ਵਿੱਚ ਦੁਪੱਟਾ। ਦੁਪੱਟੇ ਦਾ ਸਾਈਜ਼ ਚੈੱਕ ਕਰ ਸਕਦੇ ਹਾਂ, ਡਬਲ ਦੁਪੱਟੇ ਹੋਣਗੇ ਜੀ, ਕੋਈ ਵੀ ਛੋਟਾ ਦੁਪੱਟਾ ਨਹੀਂ ਹੋਊਗਾ। ਨਾਲ ਕਮਲ ਚਨੂਨ ਦੇ, ਪਿਓਰ ਚਨੂਨ ਦੇ, ਟਾਈ ਐਂਡ ਡਾਈ ਤੇ ਟੈਬੀ ਦੇ, ਜੋ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਦੁਪੱਟਾ ਲੈਣਾ ਹੋਵੇ ਉਹ ਵੀ ਆਪਾਂ ਨਾਲ ਤਿਆਰ ਕਰਕੇ ਦੇਵਾਂਗੇ।